ਸਾਡੇ ਪਿੰਡ ਇੱਕ ਲੀਡਰ ਆਇਆ। ਕੱਲ੍ਹ ਸਾਡੇ ਪਿੰਡ ਇੱਕ ਲੀਡਰ ਆਇਆ, ਇੱਕ ਦੂਜੇ ਤੇ ਉਹਨੇ ਬੜਾ ਰਗੜਾ ਲਾਇਆ। ਦਰਾਣੀ ਜਠਾਣੀ ਵਾਲਾ ਪੂਰਾ ਮੇਲਾ ਮਘਾਇਆ। ਇੱਕ ਦੂਜੇ ਤੇ ਚਿੱਕੜ ਸਿੱਟ ਕੇ ਇੱਕ ਦੂਜੇ ਨੂੰ ਨੀਵਾਂ ਦਿਖਾਇਆ। ਪੰਜਾਬ ਦਾ ਉਹਨੇ ਕੋਈ ਮੁੱਦਾ ਨਾ ਉਠਾਇਆ, ਪੰਜਾਬ ਦੀ ਉਹਨੇ ਕੋਈ ਗੱਲ ਹੀ ਨਹੀਂ ਕੀਤੀ, ਪੰਜਾਬ ਦਾ ਕੋਈ ਨਾ ਮੁੱਦਾ ਉਠਾਇਆ। ਤੇ ਲੋਕਾਂ ਸਾਡੇ ਮਰੀ ਜ਼ਮੀਰ ਵਾਲਿਆਂ ਬੜਾ ਖੂਬ ਗਿੱਧਾ ਪਾਇਆ, ਲੋਕਾਂ ਤੋਂ ਉਹਨਾਂ ਗਿੱਧਾ ਪਵਾਇਆ। ਛੱਡ ਜੈਕਾਰੇ ਉਹ ਤੁਰ ਗਏ, ਲੋਕਾਂ ਨੂੰ ਸੀ ਬੁੱਧੂ ਬਣਾਇਆ। ਕੱਲ੍ਹ ਸਾਡੇ ਪਿੰਡ ਇੱਕ ਲੀਡਰ ਆਇਆ, ਕੱਲ੍ਹ ਸਾਡੇ ਪਿੰਡ ਇੱਕ ਲੀਡਰ ਆਇਆ।